ਨਵੇਂ ਸਾਲ ਦੀ ਕੀ ਕਹਿਣਾ ਚਾਹੋਗੇ?
ਸਾਰੇ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਔਰ ਸਾਰੇ ਦੇਸ਼ ਵਾਸੀਆਂ ਵਾਸਤੇ ਇਹ ਨਵਾਂ ਸਾਲ ਖੁਸ਼ੀਆਂ ਭਰਿਆ ਲੈ ਕੇ ਆਵੇ। ਅਸੀਂ ਸਾਡੇ ਗੁਰੂਦੇਵ ਸ਼੍ਰੀ ਅਚਲ ਮੁਨੀ ਮਹਾਰਾਜ ਦੀ ਪਹਿਲੀ ਬਰਸੀ ਤੇ ਇਹ ਲੰਗਰ ਲਗਾਇਆ ਹੈ। ਸੋ ਅਸੀਂ ਪ੍ਰਮਾਤਮਾ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਪ੍ਰਮਾਤਮਾ ਸਭ ਨੂੰ ਖੁਸ਼ੀਆਂ ਬਖਸ਼ੇ।
ਹਾਂਜੀ, ਕੀ ਕਹਿਣਾ ਚਾਹੋਗੇ ਜੀ ਅੱਜ ਨਵੇਂ ਸਾਲ ਦੇ ਵਿੱਚ?
ਨਵੇਂ ਸਾਲ ਦੇ ਸਾਨੂੰ ਬਹੁਤ ਖੁਸ਼ੀਆਂ ਨੇ। ਸਾਨੂੰ ਵੀਹ ਸਾਲ ਹੋ ਗਏ ਲੰਗਰ ਲਾਉਂਦਿਆਂ ਨੂੰ ਟਰਾਲੀ ਯੂਨੀਅਨ ਨੂੰ। ਬਠਿੰਡਾ ਟਰਾਲੀ ਯੂਨੀਅਨ ਵਾਲੀਆ ਪ੍ਰਧਾਨ ਕੁਲਵੰਤ ਸਿੰਘ ਤੇ ਦਰਸ਼ਨ ਸਿੰਘ ਵਾਲੀਆ, ਤੇ ਸਾਨੂੰ ਵੀਹ ਸਾਲ ਹੋ ਗਏ ਇਹ ਸੇਵਾ ਕਰਦਿਆਂ ਨੂੰ। ਬਹੁਤ ਖੁਸ਼ੀ ਆ ਸਾਨੂੰ ਨਵੇਂ ਸਾਲ ਦੀ। ਹਰ ਵਕਤ ਅਸੀਂ ਸਾਰਾ ਦਿਨ ਲੰਗਰ ਲਾਉਣੇ ਆ ਆਰਾ ਕੋਲ।
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਚਲਾਉਣਾ?
ਗਿਆਰਾਂ ਤੋਂ ਲਾ ਕੇ ਤਿੰਨ ਵਜੇ ਤੱਕ ਲਾਉਣੇ ਆ ਅਸੀਂ ਸਾਰੇ।
ਤੋਂ ਲੰਗਰ ਲਗਾਇਆ ਸਹਿਯੋਗ ਸੰਗਤਾਂ, ਸਮੂਹ ਸੰਗਤਾਂ ਦੇ ਸਹਿਯੋਗ ਨਾਲ। ਜੋ ਕਿਸਾਨੀ ਧਰਨਾ ਚੱਲੀ ਜਾਂਦੇ ਆ, ਉਹਨਾਂ ਦੇ ਠੰਡ 'ਚ ਬੈਠੇ ਹੋਏ ਆ ਕਿਸਾਨ, ਸਰਕਾਰ ਝੁਕ ਸਕੇ ਇਸ ਲਈ ਲੰਗਰ ਲਗਾਇਆ ਤੇ ਸੰਗਤਾਂ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੇਂ ਸਾਲ ਦੀਆਂ ਸਾਰੇ ਮੁਹੱਲਾ ਵਾਸੀਆਂ ਨੂੰ, ਸਾਰੇ ਮੇਰੇ ਕਿਸਾਨ ਭਰਾ ਬੈਠੇ ਜਿਹੜੇ ਦਿੱਲੀ 'ਚ, ਉਹਨਾਂ ਨੂੰ ਸਾਰਿਆਂ ਨੂੰ ਵਧਾਈਆਂ। ਅਸੀਂ ਰੱਬ ਅੱਗੇ ਹੀ ਅਰਦਾਸ ਕਰਦੇ ਹਾਂ, ਉੱਥੇ ਸਾਡੇ ਬੈਠੇ ਭੈਣ ਭਰਾ ਜਿੱਤ ਹੋਵੇ ਉਹਨਾਂ ਦੀ, ਉਹਨਾਂ ਦੀ ਮਨੋਕਾਮਨਾ ਲਈ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਜਿੱਤ ਹੋਵੇ ਤੇ ਉਹਨਾਂ ਦੀ ਮਨੋਕਾਮਨਾ ਲਈ ਅਸੀਂ ਚਾਹ ਦਾ ਤੇ ਪਕੌੜਿਆਂ ਦਾ ਲੰਗਰ ਲਾਇਆ ਜੀ ਮੁਹੱਲੇ ਨਿਵਾਸੀਆਂ ਨੇ, ਬਲਰਾਜ ਨਗਰ ਤੇ ਦੀਪ ਨਗਰ ਇਕੱਠਿਆਂ ਮੁਹੱਲੇ ਸਾਰੇ ਸਹਿਯੋਗ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਬਿੱਟੂ ਪਾਂਡੇ, ਬਾਬਾ ਦੀਪ ਸਿੰਘ ਨਗਰ ਬਲਰਾਜ ਨਗਰ ਦੀ ਸਹਿਯੋਗ ਨਾਲ ਅਸੀਂ ਅੱਜ ਨਵੇਂ ਸਾਲ ਤੇ ਲੰਗਰ ਲਾਇਆ ਹੈ ਚਾਹ ਪਕੌੜਿਆਂ ਦਾ। ਅਸੀਂ ਸੋਚਦੇ ਹਾਂ ਜੇ ਦਿੱਲੀ ਬੈਠੇ ਸਾਡੇ ਭੈਣ ਭਰਾ ਬਜ਼ੁਰਗ, ਉਹਨਾਂ ਦੀ ਜਿੱਤ ਹੋ ਸਕੇ ਤੇ ਸਰਕਾਰ ਉਹਨਾਂ ਸਾਹਮਣੇ ਝੁਕ ਸਕੇ।